ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਨਹੀਂ ਚੱਕਦਾ ਬਾਈ।
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ ਪਹੁੰਚੇ, ਪਿੰਡ ਭਦੌੜ ਤੋਂ ਵੀਡੀਓ ਕਵਰ ਕਰਨ ਲੱਗੇ ਜੀ। ਅੱਜ ਤੁਹਾਨੂੰ ਟੌਪ ਦਾ ਨਗੀਨਾ ਦਿਖਾ ਦਿਆਂਗੇ ਤੇ ਮਗਰ ਵੀ ਯਾਰ ਸ਼ਹਿਰ ਦੀ ਵੱਛੀ, ਆਪ ਵੀ ਫੁੱਲ ਬਰੀਡ ਚ ਆ। ਕਿੰਨੇ ਕੁ ਦਿਨ ਹੋਇਆ ਸੂਈ ਨੂੰ ਜਾਂ ਕਿੰਨਾ ਕੁ ਦੁੱਧ ਪਤਾ, ਸਾਰੀ ਗੱਲਬਾਤ ਬਾਈ ਗੋਰੇ ਨਾਲ ਕਰਾਵਾਂਗੇ। ਇੱਕ ਤੁਹਾਨੂੰ ਦਿਖਾ ਦਿਆਂਗੇ, ਦੋ ਮਹੀਨੇ ਪੈਣਗੇ ਨਾ ਬਾਈ ਗੋਰੇ।
ਹਾਂਜੀ,
ਆ ਜਾ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਹੋ ਠੀਕ ਹੋ ਗੋਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਠੀਕ।
ਕਿਵੇਂ ਰਿਹਾ ਰਿਸਪੌਂਸ ਵੀਡੀਓ ਬਹਿ ਕੇ?
ਹਾਂ ਵੀਰੇ, ਵਧੀਆ ਰਹਿੰਦਾ।
ਓਕੇ ਜੀ।
ਹਾਂ,
ਤੇ ਅੱਜ ਫਿਰ ਦੋ ਨਾਗ ਦਿਖਾਉਣੇ ਤੇ ਟੌਪ ਦੀ ਦਿਖਾਉਣੀ ਆ ਪਹਿਲੇ ਨੰਬਰ ਤੇ ਤਾਂ ਹਨਾ, ਇੱਕ ਨੰਬਰ।
ਦੋ। ਹਾਂਜੀ ਹਾਂਜੀ, ਇੱਕ ਨੰਬਰ ਆ ਜੀ।
ਤੇ ਗੋਰੇ ਵੀਰੇ ਕਿਹੜਾ ਸੂਆ ਸੂਈ ਆ? ਪਹਿਲਾਂ ਤਾਂ ਨੰਬਰ ਬੋਲ ਦੇ।
ਦੂਜਾ ਨੰਬਰ ਆਪਣਾ ਸਤਾਸੀ ਤੋਂ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ ਆ।
ਪਿੰਡ
ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਸੜਕ ਤੇ ਵਧਾ ਤਰੀ ਦਾ ਆਪਣਾ ਘਰ।
ਹੂੰ ਨਾਨਕਸਰ ਗੁਰਦੁਆਰੇ ਤੋਂ ਗਾਹਾਂ, ਫੀਡ ਵਾਲੀ ਫੈਕਟਰੀ ਤੋਂ ਗਾਹਾਂ ਆ ਗਿਆ।
ਹਾਂਜੀ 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 ਹਾਂਜੀ।
ਓਕੇ ਜੀ। ਤੇ ਬਾਈ ਗੋਰੇ ਅੱਜ ਕਿੰਨੇ ਨਾਗ ਆ? ਦੋ।
ਦੋ ਦਿਖਾ ਦਾਂਗੇ ਵੀਰੇ ਆਪਾਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਆ ਬਾਈ, ਇੱਧਰ ਨੂੰ ਹੋ ਜਾ ਬੈੜ ਕੰਨੀ ਨੂੰ। ਤੇ ਕਿਹੜਾ ਸੂਆ ਸੂਈ ਪਿਆ ਬਾਈ ਇਹ?
ਇਹ ਰੀਜਨ ਦੂਜਾ ਸੂਆ ਵੀਰੇ,
ਦੂਜਾ ਸੂਆ। ਕਦੋਂ ਸੂਈ ਆ ਬਾਈ ਇਹ?
ਕੱਲ ਸਵੇਰ ਛੇ ਵਜੇ ਸੂਈ ਆ ਬਾਈ।
ਤੇ ਧਾਰਾਂ ਧੁਰਾਂ ਦੀ ਕਿਵੇਂ ਆ ਬਾਈ?
ਇੱਕ ਨੰਬਰ ਬਾਈ।
ਓਕੇ, ਧਾਰਾਂ ਧੁਰਾਂ ਦੀ ਇੱਕ ਨੰਬਰ ਤੇ ਮਗਰ ਆ ਗਈ ਐਰ ਸ਼ਹਿਰ ਨਸਲ ਦੀ ਬੱਛੀ।
ਬੱਚੀ
ਆਹ ਦੇਖੋ ਜੀ, ਕੁਆਲਿਟੀ ਕਰੋ, ਐਰ ਸ਼ਹਿਰ ਨਸਲ ਦੀ ਬੱਛੀ ਮਗਰ ਆ ਗਈ, ਚੰਗੀ ਹੈ ਜੀ। ਤੇ ਆਪ ਆ ਗਈ ਬੈੜ ਐਚ ਐਫ ਚ। ਤੇ ਢੂਈ ਢਾਈ ਦੀ ਰੀੜ ਦੀ ਹੱਡੀ ਤੁਹਾਨੂੰ ਦਿਖਾ ਦੇ,
ਬੱਚੀ ਹੂੰ ਜਮਾਂ ਸਹੀ ਆ ਵੀਰੇ।
ਜਮਾ ਤਾਂ ਤੋਂ ਪੱਧਰ ਪਈ ਆ ਨਾ ਬਾਈ ਗੋਰੇ, ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸਿਓਂ ਖੁੰਝੀ ਵੀ ਹੋਵੇ।
ਹਾਂ ਹਾਂ ਬਾਈ।
ਤੇ ਬਾਕੀ ਦੀ ਗੱਲ ਫਿਰ ਕਿੰਨਾ ਕੁ ਬੋਲਾ ਹੁਣ
ਬੌਲਾ ਵੀਰੇ, ਇਹ ਕੱਲ ਸਵੇਰੇ ਸੂਈ ਹੈ, ਪੰਦਰਾਂ ਕਿਲੋ ਸਟਾਰਟਿੰਗ ਹੈਗਾ, ਪੱਚੀ ਦੇ ਤੇ ਵੀਹ ਦੇ ਸਾਨੂੰ ਜਦੋਂ ਦੁੱਧ ਦੇ ਦੂਗੀ। ਬਾਕੀ ਗਾਂ ਬਾਹ ਸੇਵਾ ਯਾਰ ਅਗਲੀ ਦੀ।
ਬਾਕੀ ਦੀ ਗੋਰੇ? ਜੇ ਤੇਰੇ ਕੋਲੇ ਆ ਕੇ ਕੋਈ ਐ ਨਹੀਂ ਕਹੂਗਾ ਵੀ ਤੂੰ ਮੈਨੂੰ ਦੂਜਾ ਕਿਹਾ ਸੀ, ਦੂਜਾ ਹੀ ਆ ਹਨਾ।
ਰਜਨ ਦੂਜਾ ਬਈ ਘਰ ਕੋਲ ਲਈ ਆਪਣੇ, ਕੱਲ ਸਵੇਰੇ ਸੂਈ ਆ, ਭੱਜ ਲਿਆਂਦੀ ਆ।
ਕਦੋਂ ਸੂਈ ਆ ਵੀਰੇ? ਓਕੇ ਜੀ।
ਤੇ ਸੂੰਦੀ ਉਹਨਾਂ ਦੇ ਕੋਲ ਜੇਰ ਚੱਪੇ ਦੀ ਵੀਡੀਓ ਉਹਨਾਂ ਮਾਲਕਾਂ ਕੋਲੇ ਪਤਾ ਹੈਗੀ ਵੀ ਨਹੀਂ, ਪਰ ਪਰ ਜੇਰ ਦੀ ਆਪਣੀ ਗਾਰੰਟੀ, ਵੀਹ ਮਿੰਟਾਂ ਬਾਅਦ ਜੇਰ ਪੈ ਗਈ ਸੀਗਾ, ਪਲੀ ਵਾਲੀ ਕਰਕੇ ਛੇਤੀ ਪੈ ਗਈ।
ਖੋਲੋ ਜਨ ਤੋਰਾ ਕਰਾ ਕੇ ਚੈੱਕ। ਵੱਡੇ ਸਾਈਜ਼ ਦੀ ਆ ਗਈ ਜੀ, ਕੋਲੇ ਆਉਂਗੇ ਛੋਟੀ ਨਾ ਮੰਨਿਓ। ਰੀੜ ਦੀ ਹੱਡੀ ਦੀ ਪੂਰੀ ਮਜ਼ਬੂਤ ਆ, ਹੱਡਾਂ ਪੈਰਾਂ ਦੀ, ਤੇ ਲੱਤਾਂ ਚੌੜੀਆਂ ਕਰਕੇ ਤੁਰਦੀ ਹੈ।
ਹੂੰ
ਸ਼ਾਮ ਦੇ ਟਾਈਮ ਆਪਾਂ ਸੋਲਾਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਜੀ, ਗਿਆਰ੍ਹਵੇਂ ਮਹੀਨੇ ਨੂੰ, ਠੀਕ ਹੈ ਜੀ।
ਹਾਂਜੀ
ਆਹ ਦੇਖੋ, ਤੇ ਲੰਮਾਈ ਲਮੂਈ ਲੈਂਥ ਲੂੰਥ ਪੂਰੀ ਹੈ ਨਾ।
ਹਾਂਜੀ, ਇੱਕ ਨੰਬਰ ਬੱਚੀ ਹੈ ਬਾਈ ਯਾਰ, ਜਿਹੜਾ ਲੈ ਗਿਆ ਯਾਦ ਹੀ ਕਰੂਗਾ ਦੁੱਧ ਵਾਲੀ, ਬਾਕੀ ਗਰਮੀ ਵੀ ਨਹੀਂ ਵਾਲੀ ਮੰਨਦੀ।
ਓਕੇ ਜੀ। ਨਹੀਂ ਨਹੀਂ ਗਰਮੀ ਨਹੀਂ ਮੰਨਦੀ। ਬਾਕੀ ਦੀ ਗੱਲ ਯਾਰ ਗਾਂਹ ਚੱਲਣ ਵਾਲੇ ਸਿਆਲ 'ਚ ਵੀ ਚੱਲਣਾ, ਦੋਨੇ ਰੁੱਤਾਂ ਮੇਨਟੇਨ ਕਰਨ ਵਾਲੀ ਆ ਹਨਾ ਬਾਈ।
ਹਾਂਜੀ ਹਾਂਜੀ, ਪਹਿਲੇ ਟੀਕੇ ਰਹਿੰਦੀ ਹੈ ਵੀਰੇ।
ਪਹਿਲੇ ਟੀਕੇ ਰਹਿੰਦੀ ਆ, ਇਹ ਜੀ ਯਾਦ ਰਹਿ ਜਾਂਦੀ ਆ ਵੀਰੇ। ਤੇ ਬਾਈ ਥਣ ਬੜੇ ਸਪੇਸ ਤੇ ਲੱਗਿਆ ਹਨਾ, ਕੱਲੇ ਕੱਲੇ।
ਥਣ ਤਾਂ ਵੀਰੇ ਇੱਕ ਨੰਬਰ ਹੀ ਆ।
ਹੂੰ ਓਕੇ ਜੀ।
ਬਾਕੀ ਢਿੱਲੋਂ
ਆਹ ਦੇਖੋ ਜੀ, ਬਾਕੀ ਦੀ ਗੱਲ ਯਾਰ ਸਾਮੀ ਪਲੀ ਵੀ ਗਾਂ ਦੁੱਧ ਕੱਢਦੀ ਆ ਹਨਾ,
ਹੂੰ ਨਿਆਣਾ ਪਾ ਚਾਹੇ ਨਾ ਪਾ, ਸੀਲ ਤੱਕ ਉਹ ਲੈ, ਉਹ ਤਾਂ ਦਿਖਾਉਣਾ ਭੁੱਲ ਗਏ ਪਹਿਲਾਂ।
ਬਹੁਤ ਸੀਲਾ ਬਾਈ। ਓਕੇ ਜੀ।
ਲੈ ਬੱਚਾ ਚਾਹੇ ਪਰੇ ਕਰਦੀ, ਪੈਰ ਵੀ ਪੱਟ।
ਮੈਂ ਕਿਹਾ ਯਾਰ ਆਹ ਤਾਂ ਜਮਾ ਪੈਰ ਹੀ ਨਹੀਂ ਪੱਟ ਰਹੀ।
ਹੂੰ
ਤੇ ਬਾਕੀ ਦੀ ਗੱਲ ਯਾਰ ਕੇਲਿਆਂ ਵਰਗੇ ਥਣ ਲੱਗਿਆ ਹਨਾ, ਚਾਰੇ ਗਲਾਸਾਂ ਵਰਗਾ ਥਣ।
ਹੂੰ ਥਣ ਸੋਹਣਾ ਬਹੁਤਾ ਬਾਈ ਯਾਰ, ਹੱਥੀ ਚੋਣ ਵਾਲਾ ਥਣ।
ਹੂੰ ਬਹੁਤ ਚੰਗਾ ਥਣ ਲੱਗਿਆ ਜੀ। ਬਾਕੀ ਦੀ ਗੱਲ ਇਹੋ ਜਿਹੇ ਲੇਵਿਆਂ ਦਾ ਅੱਜ ਕੱਲ੍ਹ ਰਿਵਾਜ ਵੀ ਆ। ਤੇ ਦੂਜਾ ਆਇਆ ਨਹੀਂ ਰਾਮ ਦੂਜੇ ਹੱਥ ਨੂੰ,
ਬਾਕੀ ਧਾਰ ਆ ਘੱਟ ਆਇਆ,
ਠੀਕ ਆ। ਆਹ ਦੇਖੋ ਜੀ, ਧਾਰ ਦੂਜਾ ਜਿਵੇਂ ਮਾਰਦੇ ਵੀਰੇ ਯਾਰ, ਹਿੱਲਣਾ ਤੇ ਕੋਈ ਚੱਕਰ ਹੀ ਨਹੀਂ।
ਧਾਰ ਬਹੁਤ ਪੋਲੀ ਆ।
ਬਾਕੀ ਤੁਸੀਂ ਤਸੱਲੀ ਕਰ ਲਿਓ ਭਾਉਂਦੀ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਤਾਂ ਸੂਈ ਸਵਾਈ ਹੈ, ਕਿਹੜਾ ਗੱਭਣ।
ਹਾਂ ਵੀਰੇ,
ਆ ਲਓ ਜੀ, ਦੂਜਾ ਚ ਮਾਰੋ ਵੀਰੇ।
ਮਾਰ ਦੇ।
ਚਵਾਈ ਚਬੂਈ ਦੀ ਪ੍ਰੋਪਰ ਚੰਗੀ, ਬਾਕੀ ਬੱਚਾ ਵੀ ਮਗਰ ਚੰਗਾ, ਜੇ ਤੁਸੀਂ ਸਾਂਭ ਲਓਗੇ ਤਾਂ ਬਣਨਾ ਤਾਂ ਸਾਂਭ ਕੇ ਹੀ ਆ ਇਹ।
ਹਾਂਜੀ ਹਾਂਜੀ।
ਤੇ ਉਹ ਤੁਹਾਡੀ ਹੈਗਾ, ਸਮਾਈ ਕਰੋਗੇ ਤਾਂ ਜ਼ਰੂਰ ਬੱਚੇ ਦੇ ਨਾਲ ਹੀ ਤਿਆਰ ਹੋ ਜਾਣਾ ਕਰਮ ਵਾਲੇ ਨੇ। ਆਜੋ ਜੀ,
ਕੀ ਮਾਰ ਕੇ ਵੱਜੀ ਦਾ।
ਆਹ ਦੇਖੋ ਜੀ, ਧਾਰਾਂ ਧੂਰਾਂ ਇੱਕ ਨੰਬਰ, ਦੂਜਿਆਂ ਚੋਂ ਮਾਰ ਦੇ ਵੀਰੇ, ਬਸ ਬਾਹਲਾ ਨਹੀਂ ਡੋਲਣਾ। ਤੇ ਜਮਾ ਮਿਣ ਕੇ ਥਾਣ ਲਾਇਆ ਮੁੱਠੀ ਵਾਲਾ ਹਨਾ।
ਹੂੰ।
ਆ ਲਓ ਜੀ, ਓਕੇ ਵੀਰੇ।
ਚੌਣ ਮੋਟਾ ਬਹੁਤ ਆ ਢਿੱਲੋਂ ਦੇਰ।
ਹੂੰ ਮੈਂ ਕਹਿੰਦਾ ਯਾਰ ਚਵਾਈ ਚਬੂਈ ਦੀ ਤਾਂ ਪ੍ਰੋਪਰ ਚੰਗੀ ਆ। ਹਾਂ ਵੀਰੇ, ਰੇਟ ਦੱਸੋ ਇਹਦਾ।
ਰੇਟ ਬਾਈ ਪਚਾਨਵੇਂ ਕਰਾ, ਛਿਆਨਵੇਂ ਕਰਾ, ਨੱਬੇ ਹਜ਼ਾਰ ਚ ਦੋ ਹਜ਼ਾਰ ਛੋੜ ਹੀ ਆ।
ਅਠਾਸੀ ਹਜ਼ਾਰ ਦੀ ਦੇ ਤੇ ਮਾੜਾ ਮੋਟਾ ਤਾਂ ਇਹ ਚੋਂ ਵੀ ਕਰ ਦੂ, ਕੋਈ ਗੱਲ ਨਹੀਂ, ਪੱਥਰ ਨਹੀਂ ਹੁੰਦੀ ਲਕੀਰ।
ਹਾਂ ਨਹੀਂ ਆ। ਹਾਂਜੀ।
ਆਹ ਦੇਖੋ ਜੀ। ਹੂੰ ਬਹੁਤ ਚੰਗੀ ਹੈ ਬਾਈ, ਬਹੁਤ ਚੰਗੀ ਯਾਰ।
ਬਾਕੀ ਬੱਚੀ ਚੰਗੀ ਆ ਬਾਈ, ਪੈਸਿਆਂ ਨਾਲ ਚੀਜ਼ ਮਿਲ ਜੇ ਇਹੀ ਬਹੁਤ ਹੁੰਦਾ ਯਾਰ ਅਣਕੇ ਨੇ।
ਓਕੇ, ਹਾਂ ਪੈਸੇ ਲਾ ਕੇ ਚੀਜ਼ ਮਿਲ ਜੇ ਹਨਾ।
ਹਾਂ, ਸਵਾਦ ਆ ਜਾਂਦਾ ਜਿਹੜਾ ਲੱਗੇ ਦਾ ਦੋ ਰੁਪਈਆਂ ਦਾ।
ਅੱਛਾ ਹੁਣ ਬਾਈ ਦੋ ਨੰਬਰ ਬੈੜ ਆ ਜਿਹੜੀ,
ਦੋ ਨੰਬਰ ਤੇ ਬਾਈ ਤੇਈ ਤਰੀਕ ਨੂੰ ਸੱਤ ਪੂਰੇ ਹੋਣਗੇ, ਅੱਠਵਾਂ ਲੱਗ ਜੂਗਾ, ਦੋ ਮਹੀਨੇ ਦਸ ਦਿਨ ਲੈ ਜੂਗੇ ਇਹ।
ਦੋ ਮਹੀਨੇ ਦਸ ਦਿਨ ਬਾਕੀ, ਤੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ?
ਹਾਂ, ਚੌਵੀ ਪੱਚੀ ਕਿਲੋ ਤੋਂ ਮੋਇਨਾ ਕੱਢਦੀ ਰਹੀ ਆ ਬਾਈ, ਵੱਡੇ ਸਾਈਜ਼ ਦੀ ਆ।
ਓਕੇ, ਚੌਵੀ ਤੋਂ ਪੱਚੀ ਕਿਲੋ ਦੁੱਧ ਦਾ ਕੱਢਿਆ ਹੋਇਆ ਜੀ।
ਹੂੰ।
ਬਾਕੀ ਦੀ ਤੁਸੀਂ ਸੇਵਾ ਕਰੋਗੇ ਜ਼ਰੂਰ ਦੇਣਾ।
ਹਾਂਜੀ,
ਤੇ ਉਹੋ ਜੀ ਹੁਣ ਹਿਸਾਬ ਨਾਲ ਮਿਲ ਜੂ। ਕੀ ਰੇਟ ਆ ਗਿਆ ਬਾਈ ਇਹਦਾ?
ਪੰਜਾਹ ਚ ਦੋ ਛੱਡ ਦੋ ਵੀਰੇ।
ਪੰਜਾਹ ਚ ਦੋ ਅੜਤਾਲੀ ਦੀ, ਤੇ ਸਾਈਜ਼ ਬੜਾ ਵੱਡਾ ਹਨਾ।
ਹਾਂਜੀ, ਫੁੱਲ ਸਾਈਜ਼ ਹੀ ਆ ਬਾਈ।
ਕਿਹੜੇ ਸੂਏ ਵਾਸਤੇ ਬਾਈ ਸੂਗੀ ਹੁਣ ਇਹ?
ਤੀਜਾ ਮੰਨੋ ਜੀ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਤੀਜਾ ਸੂਆ ਤੁਸੀਂ ਮੰਨਣਾ ਜੀ। ਬਾਕੀ ਦੀ ਗੱਲ ਸਾਈਜ਼ ਦੀ ਨਹੀਂ ਕਮੀ ਯਾਰ ਹਨਾ।
ਹੂੰ, ਟੀਕਾ ਚੰਗਾ ਲੱਗਿਆ ਵੀਰੇ।
ਹੂੰ ਸਾਈਜ਼ ਦੀ ਇਹਦੇ ਵਿੱਚ ਕੋਈ ਕਮੀ ਨਹੀਂ। ਤੇ ਮੁੱਲ ਅੜਤਾਲੀ ਹਜ਼ਾਰ ਰੁਪਇਆ, ਮਾਨਤਾਨ ਤੁਹਾਡਾ ਜ਼ਰੂਰ ਹੋਣਾ ਹੈਗਾ ਇਹਦਾ।
ਹੂੰ, ਇਹਦੀ ਵੱਡੀਆਂ ਕੰਨ। ਹਾਂਜੀ
ਚੈੱਕ ਤੁਸੀਂ ਕਰਾ ਕੇ ਲਿਜਾ ਸਕਦੇ ਹੋ ਉਹਦਾ ਹੱਥ ਪਵਾ ਕੇ ਵੀ ਕਿੰਨੇ ਦਿਨ ਲਊਗੀ, ਠੀਕ ਆ ਨਾ।
ਹਾਂਜੀ ਹਾਂਜੀ, ਸਹੀ ਗੱਲ, ਆਪਣੀ ਕਰਾਈ ਦੀ ਆ।
ਉਹ ਤੁਹਾਡੀ ਸਿਰਦਰਦੀ ਹੈ, ਜ਼ਰੂਰ ਕਰਾਓ ਚੈੱਕ ਤੇ ਚਾਹੇ ਤਸੱਲੀ ਤੇ ਲਿਜਾਓ ਬਾਈ ਨਾਲ ਸਾਰੀ ਗੱਲਬਾਤ ਕਰਕੇ ਜਾਣਕਾਰੀ ਲੈ ਕੇ।
ਹੂੰ। ਹਾਂ, ਨਹੀਂ ਆਪਣੀ ਗਾਰੰਟੀ ਆ, ਬਾਕੀ ਚੈੱਕ ਕਰਾਈ ਹੋਈ ਆ, ਅਗਲੇ ਨੇ ਕਰਾਉਣੀ ਉਹ ਕਰਾ ਲੇ। ਹਾਂ ਬਾਈ।
ਤੇ ਦੋਨੇ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ, ਬਾਕੀ ਜਾਣਕਾਰੀ ਸਾਰੀ ਬਾਈ ਤੋਂ ਤੁਸੀਂ ਲੈ ਕੇ ਫਿਰ ਸੌਦਾ ਕਰਨਾ। ਨੰਬਰ ਬਾਈ ਦਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪੇ ਦੀ ਵੀਡੀਓ। ਧੰਨਵਾਦ।